ਵਰਦੀਧਾਰੀ ਆਪਣੇ ਫੋਨ ਤੋਂ, ਪਰਸਨਲ ਫੋਨ ਤੋਂ ਤੁਹਾਡੀ ਵੀਡੀਓ ਨਹੀਂ ਬਣਾ ਸਕਦਾ। ਚੰਡੀਗੜ੍ਹ ਪੁਲਿਸ ਦੇ ਕੋਈ ਏਐਸਆਈ ਨੇ, ਉਹਨਾਂ ਨੇ ਵੀਡੀਓ ਬਣਾਈ ਤੇ ਵਾਇਰਲ ਕੀਤੀ ਹੈ। ਕੁੰਡੀ ਮੁੱਛ ਵੀ ਨਹੀਂ ਰੱਖ ਸਕਦਾ ਪੁਲਿਸ ਵਾਲਾ ਜਾਂ ਵਰਦੀਧਾਰੀ ਕੋਈ ਵੀ ਬੰਦਾ। ਹਿਮਾਚਲ ਦਾ ਮੈਕਸਿਮਮ ਜੇ ਬਿਜ਼ਨਸ ਕਵਾਂ ਤੇ ਟੂਰਿਸਟ ਦੇ ਸਿਰ ਤੋਂ ਚੱਲਦਾ ਹੈ। ਬਣਾਏ ਹਿਮਾਚਲੀਆਂ ਨੇ ਨੇ ਪਰ ਪੰਜਾਬੀ ਆਪਰੇਟ ਕਰ ਰਹੇ ਨੇ, ਉਹਨਾਂ ਕੋਲ ਹੋਟਲ ਵੀ ਆਪਰੇਟ ਨਹੀਂ ਹੁੰਦੇ। ਮਤਲਬ ਜਾਂ ਤਾਂ ਪਹਿਲਾਂ ਕਦੀ ਪੈਸਾ ਨਹੀਂ ਵੇਖਿਆ ਤੇ ਹੁਣ ਵੇਖ ਲਿਆ ਤੇ ਹੁਣ ਆਫਰ ਗਏ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਦਾ ਸਵਾਗਤ ਕਰਦਾ। ਜੇਕਰ ਗੱਲ ਕਰੀ ਜਾਵੇ ਹਿਮਾਚਲ ਪ੍ਰਦੇਸ਼ ਦੀ, ਲਗਾਤਾਰ ਹਿਮਾਚਲ ਪ੍ਰਦੇਸ਼ ਨੂੰ ਲੈ ਕੇ ਪੰਜਾਬ ਦੇ ਵਿੱਚ ਚਰਚਾਵਾਂ ਹੋ ਰਹੀਆਂ ਨੇ। ਜਿਹੜਾ ਕਿ ਐਨ ਆਰ ਆਈ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ ਗਈ ਆ ਉਸ ਵਿਅਕਤੀ ਦੇ ਨਾਲ, ਉਹ ਤਿੰਨ ਦਿਨ ਕੋਮਾ ਦੇ ਵਿੱਚ ਰਿਹਾ ਆ ਤੇ ਹੁਣ ਪੰਜਾਬ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਹੈ ਤੇ ਲਗਾਤਾਰ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਜਿਹੜਾ ਕਿ ਹਿਮਾਚਲ ਪ੍ਰਦੇਸ਼ ਦਾ ਬਾਈਕਾਟ ਕੀਤਾ ਜਾਵੇ, ਜਿਸ ਨੂੰ ਲੈ ਕੇ ਸਾਡੇ ਨਾਲ ਸੀਨੀਅਰ ਵਕੀਲ ਸੁਨੀਲ ਮੱਲਨ ਜੀ ਸਾਡੇ ਨਾਲ ਨੇ। ਗੱਲਬਾਤ ਕਰਾਂਗੇ ਆਖਿਰ ਉਹਨਾਂ ਦਾ ਕੀ ਕਹਿਣਾ ਇਸ ਮੁੱਦੇ ਦੇ ਉੱਤੇ।
ਸਤਿ ਸ੍ਰੀ ਅਕਾਲ ਜੀ ਤੇ ਆਪਣੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਮੇਰੀ।
ਹਿਮਾਚਲ ਦੇ ਵਿੱਚ ਲਗਾਤਾਰ ਪੰਜਾਬੀਆਂ ਦੀ ਕੁੱਟਮਾਰ ਕੀਤੀ ਜਾ ਰਹੀ ਹੈ ਜੀ, ਕੀ ਕਹਿਣਾ ਤੁਹਾਡਾ ਉਸ ਬਾਰੇ ਜੀ?
ਜੀ ਇਕੱਲੇ ਪੰਜਾਬੀਆਂ ਨੂੰ ਟਾਰਗੇਟ ਨਾ ਕਰੀਏ, ਉਹ ਨਾਨ ਹਿਮਾਚਲੀ ਕੋਈ ਵੀ ਉੱਥੇ ਜਾਂਦਾ, ਉਹਦੇ ਨਾਲ ਟੂਰਿਸਟ ਪਲੇਸ ਤੇ ਹਮੇਸ਼ਾ ਹੀ ਤਸ਼ੱਦਦ ਉਹਨੂੰ ਸਹਿਣੀ ਪੈਂਦੀ ਹੈ।
ਹੂੰ ਹੂੰ ਹੂੰ
ਧੀਰੇ ਜੇ ਕੋਈ ਗੱਡੀ ਲਾਓ ਤੇ ਲੋਕਲ ਬੰਦਾ ਲਾ ਕੇ ਜਾਵੇ ਤਾਂ ਉਹਦਾ ਚਲਾਨ ਨਹੀਂ ਹੁੰਦਾ, ਜੇ ਬਾਹਰਲਾ ਕੋਈ ਬੰਦਾ ਲਾ ਕੇ ਜਾਵੇ ਤਾਂ ਉਹਦਾ ਚਲਾਨ ਹੁੰਦਾ।
ਹੂੰ
ਔਰ ਕਈ ਤਰ੍ਹਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਉਸ ਬਾਹਰਲੇ ਬੰਦੇ ਨੂੰ ਕਰਨਾ ਪੈਂਦਾ ਹੈ।
ਹੂੰ
ਔਰ ਇਹੋ ਹੀ ਆਪਾਂ ਹੁਣੇ ਪਿੱਛੇ ਜੇ ਵੀਡੀਓ ਦੇਖੀ ਸੀ ਕਿ ਇੱਕ ਉਹ ਪਾਰਕਿੰਗ ਤੋਂ ਲੈ ਕੇ ਸਾਡੇ ਪੰਜਾਬ ਪੁਲਿਸ ਤੇ, ਸੋਰੀ ਚੰਡੀਗੜ੍ਹ ਪੁਲਿਸ ਦੇ ਕੋਈ ਏਐਸਆਈ ਨੇ, ਉਹਨਾਂ ਨੇ ਵੀਡੀਓ ਬਣਾਈ ਤੇ ਵਾਇਰਲ ਕੀਤੀ ਹੈ।
ਹੂੰ ਹੂੰ ਹੂੰ
ਬੜੇ ਧਿਆਨ ਨਾਲ ਦੇਖੋ ਤੇ ਉਸ ਵੀਡੀਓ ਵਿੱਚ ਮੈਨ ਹੈਂਡਲਿੰਗ ਵੀ ਕੀਤੀ ਜਾ ਰਹੀ ਹੈ। ਕਾਰ 'ਚ ਬੰਦਾ ਆਪਣੀ ਫੈਮਿਲੀ ਨਾਲ ਬੈਠਾ ਤੇ ਉਹਦੇ ਕਾਰ ਦੇ ਦਰਵਾਜ਼ੇ 'ਚੋਂ ਹੱਥ ਮਾਰ ਕੇ ਇਦਾਂ ਕੀਤਾ ਜਾ ਰਿਹਾ।
ਹੂੰ
ਔਰ ਅਫਸੋਸ ਦੀ ਗੱਲ ਤੁਹਾਨੂੰ ਦੱਸਦਾ ਵੀ ਜਿਹੜੇ ਉੱਥੇ local auto driver, taxi driver ਹੈ, ਉਹ ਵੀ ਆਪਣੇ ਪੁਲਿਸ ਵਾਲਿਆਂ ਦਾ ਉਹ ਕੰਮ ਨਜਾਇਜ਼ ਕਰ ਰਹੇ ਹੁੰਦੇ ਨੇ।
ਹੂੰ
ਮਤਲਬ ਜਿੱਥੇ ਸੌ ਰੁਪਇਆ ਬਣਦਾ ਉੱਥੇ ਛੇ ਸੌ ਰੁਪਇਆ ਮੰਗਦੇ ਨੇ, ਟੂਰਿਸਟ ਨੂੰ ਪੂਰੀ ਤਰ੍ਹਾਂ ਲੁੱਟਦੇ ਨੇ।
ਹੂੰ
ਪਰ ਜੇ ਕੋਈ ਟੂਰਿਸਟ ਉਹਦਾ ਵੀ ਕਰਦਾ ਵਿਰੋਧ ਤੇ ਉਹਦੇ ਨਾਲ ਵੀ ਮਾਰ ਕਟਾਈ ਜਾਂ ਇਹੋ ਜਿਹੀਆਂ ਹਰਕਤਾਂ ਤੇ ਉਤਰ ਆਉਂਦੇ ਨੇ।
ਹੂੰ
ਦੇਖੋ, ਹੈ ਤੇ ਅਫਸੋਸਜਨਕ ਗੱਲ।
ਹੂੰ
ਜੇ ਹਿਮਾਚਲ ਦਾ ਮੈਕਸਿਮਮ ਜੇ ਬਿਜ਼ਨਸ ਕਵਾਂ ਤੇ ਟੂਰਿਸਟ ਦੇ ਸਿਰ ਤੋਂ ਚੱਲਦਾ, ਉਹਨਾਂ ਕੋਲ ਆਪਣਾ ਕੁਝ ਖਾਸ ਨਹੀਂ ਹੈਗਾ। ਔਰ ਕੁਝ ਸਾਲਾਂ ਤੋਂ ਹੀ ਮਤਲਬ ਕਹੀਏ ਤੇ ਉੱਥੇ ਜਿਹੜੀ ਤਰੱਕੀ ਹੋਈ ਹੈ, ਉੱਥੇ ਵੀ ਜ਼ਿਆਦਾਤਰ ਪੰਜਾਬੀਆਂ ਦੇ ਹੋਟਲ ਨੇ, ਬਣਾਏ ਹਿਮਾਚਲੀਆਂ ਨੇ ਨੇ ਪਰ ਪੰਜਾਬੀ ਆਪਰੇਟ ਕਰ ਰਹੇ ਨੇ, ਉਹਨਾਂ ਕੋਲ ਹੋਟਲ ਵੀ ਆਪਰੇਟ ਨਹੀਂ ਹੁੰਦੇ, ਹੋਰ ਵੀ ਚੀਜ਼ਾਂ ਹੁੰਦੀਆਂ। ਪਰ ਬਤੌਰ ਵਰਦੀਧਾਰੀ ਜੇ ਮੈਂ ਗੱਲ ਕਰਾਂ ਤੇ ਵਰਦੀਧਾਰੀ ਹੁੰਦਿਆਂ ਆਹ ਜਿਹੜੀ ਹਰਕਤ ਹੋਈ ਹੈ, ਦੇਖੋ ਟੂਰਿਸਟ ਜਾਂਦਾ, ਲਾਅ 'ਚ ਇੱਕ ਪ੍ਰੋਵੀਜ਼ਨ ਹੈ ਕਿ ਮੰਨ ਲਓ ਮੈਂ ਬਾਹਰਲੇ ਸ਼ਹਿਰ 'ਚ ਗਿਆ ਤੇ ਮੈਨੂੰ ਨਹੀਂ ਸੀ ਪਤਾ ਇੱਥੇ ਨੋ ਐਂਟਰੀ ਹੈ ਜਾਂ ਬੋਰਡ ਮਿਟਿਆ ਸੀ ਜਾਂ ਮੈਂ ਪੜ੍ਹਿਆ ਨਹੀਂ, ਮੈਨੂੰ ਇੱਕ ਵਾਰਨਿੰਗ ਦੇ ਕੇ ਲੋਕਲ ਪੁਲਿਸ ਛੱਡ ਸਕਦੀ ਹੈ ਕਿ ਤੁਹਾਡੀ ਇਹ ਨੋਟ ਬਣਾਇਆ, ਮਤਲਬ ਮੇਰਾ ਚਲਾਨ ਕੱਟਿਆ, ਉੱਥੇ ਲਿਖਿਆ ਫॉर ਵਾਰਨਿੰਗ।
ਜੀ ਜੀ ਹੂੰ
ਵਾਰਨਿੰਗ ਦੇਣ ਤੋਂ ਬਾਅਦ ਉਹ ਮੈਨੂੰ ਛੱਡ ਸਕਦੀ ਹੈ ਕਿ ਨਹੀਂ ਤੁਸੀਂ ਜਾਓ ਔਰ ਅਸੀਂ ਤੁਹਾਨੂੰ ਇੱਕ ਵਾਰਨਿੰਗ ਦਿੱਤੀ, ਸੈਕਿੰਡ ਵਾਰੀ ਤੁਹਾਡਾ ਚਲਾਨ ਹੋਏਗਾ।
ਜੀ।
ਪਰ ਵਾਰਨਿੰਗ ਦੇਣ ਦੀ ਬਜਾਏ ਤੁਹਾਡੀ ਮੈਂ ਗੱਡੀ ਵੀ ਬਾਊਂਡ ਕਰ ਲੈਣੀ ਹੈ, ਤੁਹਾਡਾ ਇਹ ਵੀ ਕਰ ਲੈਣਾ। ਮੈਂ ਖੁਦ ਵੀ ਭੁਗਤ ਭੋਗੀ ਹਾਂ।
ਅੱਜ ਤੋਂ ਦਸ ਪੰਦਰਾਂ ਵੀਹ ਸਾਲ ਪਹਿਲਾਂ ਜਦੋਂ ਮੇਰੀ ਮੈਰਿਜ ਤੋਂ ਬਾਅਦ ਅਸੀਂ ਘੁੰਮਣ ਫਿਰਨ ਗਏ ਤੇ ਮਕਲੌੜਗੰਜ ਦੇ ਮੇਨ ਚੌਂਕ 'ਚ ਜਾ ਕੇ ਰਾਤ ਨੂੰ ਸਾਢੇ ਬਾਰਾਂ ਇੱਕ ਵਜੇ ਮੇਰੀ ਗੱਡੀ ਪਹੁੰਚਦੀ ਹੈ, ਕਿਉਂਕਿ ਲੇਟ ਹੋ ਜਾਂਦਾ ਮੈਂ, ਤੇ ਉੱਥੇ ਮੇਰੇ ਪਿੱਛੇ ਇੱਕ ਬੰਦਾ ਇੱਕ ਬੰਦਾ ਪਿੱਛੇ ਮੇਰੇ ਆਟੋ ਲਾ ਦਿੰਦਾ, ਇੱਕ ਬੰਦਾ ਮੇਰੇ ਅੱਗੇ ਆਟੋ ਲਾ ਦਿੰਦਾ ਕਿ ਹੋਟਲ ਤੁਹਾਨੂੰ ਅਸੀਂ ਲੈ ਕੇ ਜਾਵਾਂਗੇ। ਔਰ ਉਹ ਆਟੋ ਵਾਲਿਆਂ ਨੇ ਸ਼ਰਾਬ ਪੀਤੀ ਹੁੰਦੀ ਹੈ। ਅਸੀਂ ਉਹਨਾਂ ਨੂੰ ਕਹਿੰਦੇ, ਨਹੀਂ ਭਾਜੀ, ਸਾਡੇ ਕੋਲ ਹੋਟਲ ਹੈਗਾ, ਅਸੀਂ ਜਸਟ ਦਸ ਮਿੰਟ ਖਲੋਣਾ ਇੱਥੇ, ਆਈਸਕ੍ਰੀਮ ਖਾਣੀ ਹੈ ਤੇ ਅਸੀਂ ਆਪ ਹੋਟਲ ਜਾਣਾ। ਗਾਲਾਂ ਕੱਢਣ ਲੱਗ ਪਿਆ ਕਿ ऐसे कैसे तुम चले जाओगे होटल, हमारे बताए होटल में जाओगे। ਮੈਂ ਕਿਹਾ ਨਹੀਂ ਜਾਣਾ ਮੇਰੇ ਵੀਰ। ਤੇ ਉਹਨੇ ਸਾਡੇ ਨਾਲ ਮਾਰ ਕੁਟਾਈ ਕੀਤੀ, ਸਾਡੀ ਰਾਤ ਨੂੰ ਚੈਨ ਚੁ- ਚੁਰਾ ਲਈ, ਬ੍ਰੈਸਲੇਟ ਪਾਇਆ ਸੀ ਉਹ ਚੁਰਾ ਲਿਆ। ਮੈਂ ਉੱਥੋਂ ਸਿੱਧਾ ਥਾਣੇ ਗਿਆ, ਉਹ ਨੱਡੀ ਰੂਟ ਤੇ ਆਂਦਾ ਥਾਣਾ। ਥਾਣੇ ਜਾ ਕੇ ਮੈਂ ਕੰਪਲੇਂਟ ਲਿਖਾਈ ਡਕੈਤੀ ਦੀ। ਫਿਰ ਵੀ ਪੁਲਿਸ ਨੇ ਉਹਨਾਂ ਦੀ ਫੇਵਰ ਕੀਤੀ ਕਿ ਨਹੀਂ ਛੋੜੋ ਜੀ। ਮੈਂ ਕਿਹਾ ਮੇਰੀ ਕੰਪਲੇਂਟ ਲੈ, ਮੈਨੂੰ ਨੰਬਰ ਦੇ, ਤੂੰ ਕੋਈ ਕਾਰਵਾਈ ਕਰਨੀ ਕਰ, ਨਹੀਂ ਕਰਨੀ ਨਾ ਕਰ। ਪੁਲਿਸ ਨੇ ਮੈਡੀਕਲ ਵੀ ਨਹੀਂ ਕਰਾਇਆ ਸਾਡਾ, ਅਸੀਂ ਆਪ ਮੈਡੀਕਲ ਕਰਾਉਣ ਚੱਲ ਗਏ। ਮੈਡੀਕਲ ਕਰਾਇਆ, ਸਭ ਕੁਝ ਹੋਇਆ। ਮੈਨੂੰ ਕਹਿੰਦਾ ਆ जाते हैं ਪੰਜਾਬੀ, ਸ਼ਰਾਬ ਪੀ ਹੋਤੀ उन्होंने। ਮੈਂ ਕਿਹਾ ਤੂੰ ਮੇਰਾ ਵੀ ਮੁਲਾਜ਼ਾ ਕਰਾ ਤੇ ਮੇਰੇ ਨਾਲ ਦੋ ਜੈਂਟਸ ਹੋਰ ਹੈਗੇ, ਉਹਨਾਂ ਦਾ ਵੀ ਮੁਲਾਜ਼ਾ ਕਰਾ। ਜੇ ਤੈਨੂੰ ਇੱਕ ਦੇ ਮੂੰਹ ਚੋਂ ਵੀ, ਮੂੰਹ ਚੋਂ ਕੀ ਬਲੱਡ ਚੋਂ ਵੀ ਹਫਤਾ ਪੁਰਾਣੀ ਵੀ ਸ਼ਰਾਬ ਨਿਕਲਿਆ ਤੇ ਗੱਲ ਕਰੀ। ਅਸੀਂ ਸ਼ਰਾਬ ਹੀ ਨਹੀਂ ਪੀਂਦੇ ਭਰਾ, ਅਸੀਂ ਫੈਮਿਲੀ ਨਾਲ ਘੁੰਮਣ ਆਏ ਹਾਂ, ਕੋਈ ਬਦਤਮੀਜ਼ੀਆਂ ਕਰਨ ਥੋੜੀ ਆਏ ਹਾਂ।
ਮੈਂ ਕਹਿੰਦਾ ਏਕਾ ਬਹੁਤ ਹੁੰਦਾ ਹੈ ਹਿਮਾਚਲ ਦੇ ਵਿੱਚ।
ਤੇ ਹਾਂਜੀ। ਝੱਟ ਹੀ ਕਰ ਲੈਂਦੇ।
ਝੱਟ ਜੇ ਮੈਂ ਕਹਿੰਦਾ ਇੱਕ ਵੀ ਕਿਸੇ ਦੀ ਲੜਾਈ ਹੋ ਜਾਵੇ ਤਾਂ ਇੱਕ ਸੀਟੀ ਮਾਰ ਦਿੰਦੇ ਆ, ਸਾਰੇ ਇਕੱਠੇ ਕਰ ਦਿੰਦੇ ਮਿੰਟੋ ਮਿੰਟੀ ਉੱਥੇ।
ਸਰ, ਥੋੜੇ ਦਿਨ ਪਹਿਲਾਂ ਅ, ਮਕਲੌੜਗੰਜ ਵਿੱਚ ਇੱਕ ਸਾਡਾ ਜਵਾਨ ਮੁੰਡਾ ਮਾਰਿਆ ਹੀ ਇਹਨਾਂ ਨੇ, ਸਤਾਰਾਂ ਬੰਦਿਆਂ ਤੇ ਤਿੰਨ ਸੌ ਦੋ ਦਾ ਪਰਚਾ ਦਰਜ ਹੋਇਆ। ਦੱਸੋ ਕਿੱਡੀ ਕੁ ਗੱਲ ਸੀ? ਗੱਡੀ ਲਾਈ ਆ, ਉਹਨੂੰ ਪਿਆਰ ਨਾਲ ਕਹੋ ਭਾਜੀ ਗੱਡੀ ਗਾਂਹ ਪਿਛਾਂਹ ਕਰ ਲਓ।
ਬਿਲਕੁਲ, ਬਿਲਕੁਲ।
ਅਗਲਾ ਨਹੀਂ ਕਰਦਾ, ਪੁਲਿਸ ਨੂੰ ਬੁਲਾਓ, ਚਲਾਨ ਕਟਾ ਦਿਓ। ਤੁਸੀਂ ਬੰਦਾ ਮਾਰਨ ਦਾ ਕੀ ਤੁਹਾਡਾ ਕੰਮ ਸੀ? ਸੋ ਇੰਨੀ ਗੁੰਡਾਗਰਦੀ, ਇੰਨੇ ਆਫਰ ਜਾਣਾ, ਮਤਲਬ ਜਾਂ ਤੇ ਪਹਿਲਾਂ ਕਦੀ ਪੈਸਾ ਨਹੀਂ ਵੇਖਿਆ ਤੇ ਹੁਣ ਵੇਖ ਲਿਆ ਤੇ ਹੁਣ ਆਫਰ ਗਏ ਨੇ। ਇਦਾਂ ਦੀ ਬਦਤਮੀਜ਼ੀਆਂ ਉਹ ਕਰਨੀਆਂ ਤੇ ਫਿਰ ਇਹ ਤੇ ਰਿਸਕ ਪੈਦਾ ਹੋ ਰਿਹਾ। ਜਿਹੜੀ ਸਾਡਾ ਆਰਟੀਕਲ ਉੱਨੀ, ਆਰਟੀਕਲ ਇੱਕੀ ਹੈ, free trade, free liberty, free ਘੁੰਮਣਾ ਫਿਰਨਾ, ਉਸ ਆਰਟੀਕਲ ਦੀ ਵੀ ਤੋਹੀਨ ਹੋ ਰਹੀ ਹੈ ਔਰ ਪੰਜ- ਉਹ ਸ਼ਾਇਦ ਉੱਥੋਂ ਦੀ ਪੁਲਿਸ ਵੀ ਉੱਥੇ ਨਜ਼ਾਰੇ ਲੈ ਰਹੀ ਹੈ। ਹੁਣ ਇੱਕ ਮੇਰਾ ਪੰਜਾਬੀ ਵੀਰ ਝੂਠੇ ਮਰਡਰ ਦੇ ਕੇਸ 'ਚ ਫਸਿਆ ਸੀ, ਗਿਆਰਾਂ ਸਾਲ ਉਹਨੇ ਤਸ਼ੱਦਦ ਕੱਟੀ ਹੈ, ਸਾਢੇ ਪੰਜ ਸਾਲ ਜੇਲ੍ਹ 'ਚ ਰਿਹਾ, ਹੁਣ ਬਰੀ ਹੋਇਆ। ਹੁਣ ਮੈਂ ਐਸੇ ਸਿਲਸਿਲੇ 'ਚ ਉਹਦੇ 'ਚ ਵੀ ਸ- ਮੈਂ ਸਵਾਲ ਪੁੱਛਿਆ ਸਪੈਸੀਫਿਕ ਉਸ ਆਈਓ ਨੂੰ। ਮੈਂ ਕਿਹਾ ਜੀ ਇਸ ਪੂਰੀ ਛੇ ਹਜ਼ਾਰ ਪੇਜਾਂ ਦੀ, ਸੱਤ ਹਜ਼ਾਰ ਪੇਜਾਂ ਦੀ ਫਾਈਲ 'ਚ ਕਿਆ ਕੋਈ ਤੁਹਾਡੇ ਕੋਲ ਐਵੀਡੈਂਸ ਹੈਗੀ ਸੀ ਜਿਸ ਪੇਜ ਤੇ ਤੁਸੀਂ ਮੇਰਾ ਬੰਦਾ ਬੰਨ੍ਹ ਕੇ ਰੱਖਿਆ? ਕਹਿੰਦਾ ਕੋਈ ਐਵੀਡੈਂਸ ਨਹੀਂ ਸੀ ਹੈਗੀ। ਤੇ ਹੁਣ ਸੌ ਕਰੋੜ ਦੇ ਜਦੋਂ ਮੁਆਵਜ਼ੇ ਪੈਣੇ ਆ, ਹੁਣ ਕੌਣ ਦੇਗਾ, ਆਪੇ ਸੋਚ ਕੇ ਵੇਖ ਲਓ। ਸੋ ਕਹਿਣ ਦਾ ਭਾਵ ਹੈ ਕਿ discrimination ਹੋ ਰਹੀ ਹੈ ਉੱਥੇ ਬਾਹਰਲੀ ਗੱਡੀ ਤੇ, ਬਾਹਰਲੇ ਬੰਦਿਆਂ ਤੇ, ਬਾਹਰਲੇ ਲੋਕਾਂ ਤੇ। ਹੋਟਲ ਵਾਲੇ ਵੀ ਮਨਮਰਜ਼ੀ ਦੇ ਰੇਟ ਲਾਉਂਦੇ ਨੇ ਜਦੋਂ ਅ, ਆਉਂਦੀ ਹੈ ਸੀਜ਼ਨ ਆਉਂਦਾ ਹੈ, ਤੇ ਅਦਰਵਾਈਜ਼ ਵੀ ਜੇ ਤੁਸੀਂ ਕੋਈ ਕੰਪਲੇਂਟ ਚੁੱਕਦੇ ਹੋ ਤੇ ਤੁਹਾਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਕਾਰਨ ਕੀ ਸਮਝਦੇ ਹੋ? ਕਿਉਂਕਿ ਜੇ ਮੋਹਾਲੀ ਦੀ ਗੱਲ ਕਰੀਏ, ਚੰਡੀਗੜ੍ਹ ਦੀ ਗੱਲ ਕਰੀਏ ਤਾਂ ਕਾਫੀ ਹਿਮਾਚਲੀ ਜਿਹੜੇ ਇੱਧਰ ਰਹਿੰਦੇ ਨੇ, ਪਰ ਅੱਜ ਕ- ਅੱਜ ਤੱਕ ਕੋਈ ਪੰਜਾਬੀਆਂ ਨੇ ਜਾਂ ਇੱਧਰ ਦੇ ਕੋਈ ਬੰਦਿਆਂ ਨੇ ਉਹਨਾਂ ਨਾਲ ਕੋਈ ਬ- ਵਿਤਕਰਾ ਨਹੀਂ ਕੀਤਾ, ਨਾ ਕੋਈ ਬਦਤਮੀਜ਼ੀ ਕੀਤੀ ਆ। ਤੇ ਜੇਕਰ ਪੰਜਾਬੀ ਜਾਂਦੇ ਜਾਂ ਹੋਰ ਵੀ ਕੋਈ ਜਾਂਦੇ ਨੇ ਹਿਮਾਚਲ ਦੇ ਵਿੱਚ, ਲਗਾਤਾਰ ਇਹ ਜਿਹੀ ਵਾਰਦਾਤਾਂ ਅੰਜਾਮ ਦਿੰਦੇ ਨੇ। ਜੇਕਰ ਹੀ, ਅ, ਗੱਲ ਕਰੀਏ ਤਾਂ ਹਾਲ ਹੀ ਦੇ ਵਿੱਚ ਇੱਕ ਐਨ ਆਰ I ਪਰਿਵਾਰ ਦੇ ਨਾਲ ਵੀ ਵਾਰਦਾਤ ਕੀਤੀ ਗਈ, ਕੁੱਟਮਾਰ ਕੀਤੀ ਗਈ ਉਹਦੀ, ਅ, ਤਿੰਨ ਦਿਨ ਕੋਮਾ ਦੇ ਵਿੱਚ ਰਿਹਾ ਉਹ।
ਜੀ ਭਾਜੀ, ਇਹ ਤੇ ਉਹ ਰਿਪੋਰਟਾਂ ਨੇ ਜਿਹੜੀਆਂ ਸਾਡੇ ਸਾਹਮਣੇ ਵੀਡੀਓ ਜਰੀਏ ਜਾਂ ਕਿਸੇ ਹੋਰ ਜਰੀਏ ਆ ਰਹੀਆਂ।
ਜਿਹੜੀਆਂ ਰਿਪੋਰਟਾਂ ਹੀ ਨਹੀਂ ਹੁੰਦੀਆਂ, ਉਹਦਾ ਤੁਸੀਂ ਕੀ ਕਰ ਸਕਦੇ ਹੋ? ਇਹ ਚੀਜ਼ਾਂ ਗਲਤ ਨੇ, ਗੈਰ ਕਾਨੂੰਨੀ ਨੇ। ਔਰ ਖਾਸ ਕਰਕੇ ਮੇਰੀ ਪਿੱਛੇ ਇੱਕ ਹੋਰ ਵੀਡੀਓ ਵੀ ਆਈ ਹੋਈ ਹੈ ਕਿ ਕਿਆ ਵਰਦੀਧਾਰੀ ਆਪਣੇ ਪਰਸਨਲ ਮੋਬਾਈਲ ਤੋਂ ਤੁਹਾਡੀ ਵੀਡੀਓ ਬਣਾ ਸਕਦਾ ਹੈ? ਮੈਂ ਸ਼ਰੇਆਮ ਕਿਹਾ ਕਿ ਉਹ ਗੈਰ ਕਾਨੂੰਨੀ ਹੈ, ਇਲੀਗਲ ਹੈ। ਵਰਦੀਧਾਰੀ ਆਪਣੇ ਫੋਨ ਤੋਂ, ਪਰਸਨਲ ਫੋਨ ਤੋਂ ਤੁਹਾਡੀ ਵੀਡੀਓ ਨਹੀਂ ਬਣਾ ਸਕਦਾ, ਜਦਕਿ ਮੈਂ ਪਰਸਨਲ ਫੋਨ ਤੋਂ ਪੁਲਿਸ ਦੀ ਵੀਡੀਓ, ਸਰਕਾਰੀ ਨੌਕਰ ਦੀ ਵੀਡੀਓ ਬਣਾ ਸਕਦਾ ਔਰ ਉਹਨਾਂ ਨੂੰ ਸੁਰੱਖਿਆ ਕਰਨ ਦਾ ਜਿੰਮਾ ਦਿੱਤਾ ਗਿਆ। ਹੁਣ ਜੇ ਮੈਂ ਅਗਲਾ ਨੁਕਸ ਕੱਢਾਂ, ਉਹ ਜਿਹੜਾ ਪੁਲਿਸ ਵਾਲਾ ਉਹਨੇ ਐ ਮੁੱਛਾਂ ਖਤਰਨਾਕ ਵਾਲੀਆਂ ਰੱਖੀਆਂ, ਟੈਕਨੀਕਲੀ ਅਲਾਊਡ ਨਹੀਂ ਹੈ। ਸਿੰਪਲ ਮੁੱਛ ਇਦਾਂ ਦੀ ਰੱਖੋ ਨਾ, ਉਹ ਖੁੰਡੀ ਹੋਣੀ ਚਾਹੀਦੀ ਹੈ। ਖੁੰਡੀ ਮੁੱਛ ਵੀ ਨਹੀਂ ਰੱਖ ਸਕਦਾ ਪੁਲਿਸ ਵਾਲਾ ਜਾਂ ਵਰਦੀਧਾਰੀ ਕੋਈ ਵੀ ਬੰਦਾ। ਇਹ ਡਰੈਸ ਕੋਡ ਦੀ ਤੇ ਪ੍ਰੋਫੈਸ਼ਨਲ ਐਥਿਕਸ ਦੇ ਖਿਲਾਫ ਹੈ। ਔਰ ਡਰੈਸ ਵਿੱਚ ਉਹਦੀ ਕੈਪ ਸਿਰ ਤੇ ਹੋਣੀ ਚਾਹੀਦੀ ਹੈ, ਗਲੇ ਤੱਕ ਦਾ ਜਿਹੜਾ ਇੱਥੋਂ ਛੋਟੀ ਥਾਂ ਦਾ ਬਟਨ, ਯਾਨੀ ਕਿ ਉਹਦੀ ਆ ਕੰਠ ਜਿਹੜਾ ਮੋਰਾ ਹੈ, ਇਹ ਦਿਖਣਾ ਨਹੀਂ ਚਾਹੀਦਾ। ਇਸ ਤੋਂ ਇੱਥੇ ਤੱਕ ਵੱਧ ਤੋਂ ਵੱਧ ਹੋ ਸਕਦਾ, ਇਸ ਤੋਂ ਥੱਲੇ ਉਹਦੀ ਛਾਤੀ ਦਾ ਵਾਲ ਦਿਖਣਾ ਨਹੀਂ ਚਾਹੀਦਾ। ਗੈਰ ਕਾਨੂੰਨੀ ਹੈ, ਉਹ ਵਰਦੀ ਨਹੀਂ ਮੰਨੀ ਜਾਏਗੀ। ਤੇ ਪੁਲਿਸ ਵਾਲਿਆਂ ਦੀ ਵਰਦੀ ਚੈੱਕ ਕਰ ਲਓ, ਚਾਰ ਬੰਦੇ ਇਕੱਠੇ ਖੜੇ ਕਰ ਲਓ, ਉਹਨਾਂ ਦਾ ਰੰਗ ਨਹੀਂ ਮਿਲਦਾ। ਸੋ ਕਹਿਣ ਦਾ ਭਾਵ ਇਹ ਹੈ, ਵਰਦੀਧਾਰੀ ਬੰਦੇ ਦੀ ਜਿਹੜੀਆਂ ਡਿਊਟੀਆਂ ਨੇ, ਪ੍ਰੋਫੈਸ਼ਨਲ ਐਥਿਕਸ ਹੈ। ਇਹ ਮੇਰਾ ਜੂਨੀਅਰ ਕੈਂਡੀਡੇਟ ਹੈ, ਇਸ਼ਮਿਤਾ ਇਹਦਾ ਨਾਮ ਹੈ, ਫਸਟ ਈਅਰ ਦਾ ਬੱਚਾ ਹੈ। ਇਹਦੇ ਕੋਲ ਪੁੱਛੋ ਕਿ ਵਰਦੀਧਾਰੀ ਜਿਹੜਾ ਉਹਦੇ ਕੀ ਰਾਈਟਸ ਬਣਦੇ ਨੇ, ਉਹ ਕੀ ਕਰ ਸਕਦਾ ਕਿਸੇ ਵਿਅਕਤੀ ਨਾਲ।
ਬਿਲਕੁਲ ਬਿਲਕੁਲ, ਕੀ ਕਹਿਣਾ ਜੀ ਤੁਹਾਡੇ ਇਸ ਬਾਰੇ?
जो वर्दीधारी है वो किसी को भी मार नहीं सकता या ऐसा कुछ अ, कु- अ, उसके साथ कुछ कर नहीं सकता, ऐसी कोई वारदात, क्योंकि वो पूरा इलीगल होगा। दूसरा, वर्दीधारी ये भी नहीं कह सकता कि मुझे इस बारे में पता नहीं था या मुझे इस लॉ के बारे में पता नहीं था, क्योंकि लॉ भारत में ये कानून कानून बना हुआ है कि हर एक इंसान को, चाहे वो पुलिस ऑफिसर हो, चाहे वो नॉर्मल बंदा हो, तो हर किसी को लॉ के बारे में पूरी जानकारी होनी चाहिए।
ਬਿਲਕੁਲ ਬਿਲਕੁਲ, ਜੇ ਤੁਸੀਂ ਇਹ ਗੱਲ ਕੀਤੀ ਹੈ, ਤੁਸੀਂ ਇਹ
ਦੇਖੋ, ਵਰਦੀ 'ਚ ਰਹਿ ਕੇ ਵਰਦੀ 'ਚ ਰਹਿ ਕੇ ਤੇ ਜਾਂ ਮੈਂ ਵਕੀਲ ਆ, ਮੈਨੂੰ ਕਹਾਂ ਮੈਂ ਇਹਨੂੰ ਚਪੇੜ ਮਾਰੀ ਤੇ ਮੈਨੂੰ ਪਤਾ ਨਹੀਂ ਸੀ ਵੀ ਚਪੇੜ ਮਾਰਨਾ ਪਾਪ ਹੈ, ਇਹ ਤੇ ਪੋਸੀਬਲ ਹੀ ਨਹੀਂ ਨਾ। ਹਲਵਾਈ ਕਵੇ ਮੈਨੂੰ ਬਰਫੀ ਬਣਾਉਣੀ ਨਹੀਂ ਆਉਂਦੀ, ਇਹ ਗਲਤ ਹੈ, ਅਸੂਲਨ ਗਲਤ ਹੈ। ਵਰਦੀਧਾਰੀ ਹੋ ਕੇ ਧੱਕਾ ਮੁੱਕੀ ਕਰਨ ਦਾ ਤੇ ਅਧਿਕਾਰ ਹੀ ਨਹੀਂ ਹੈ। ਮੇਰੇ ਨਾਲ ਵੀ ਧੱਕਾ ਹੋਇਆ ਇੱਕ ਜਗ੍ਹਾ ਤੇ himmachal 'ਚ। ਮੈਂ ਕੋਈ ਕੇਸ ਲੈ ਹੋਈ ਮਰਡਰ ਵਾਲਾ ਕੇਸ ਲੜਨ ਜਾਂਦਾ ਸੀ ਤੇ ਆਪੋਜ਼ਿਟ ਪਾਰਟੀ ਨੇ ਸੋਚਿਆ ਵੀ ਇਹ ਵਕੀਲ ਥੋੜ੍ਹਾ ਜਿਹਾ ਤਾਕਤ ਰੱਖਦਾ, ਸਿਰ ਡਾਉਂਦਾ, ਠੀਕ ਹੈ, ਤੇ ਇਹਨੂੰ ਤੰਗ ਕਰੀਏ, ਕਿਉਂਕਿ ਮੇਰੇ ਵਕੀ ਮੇਰੇ ਕਲਾਇੰਟ ਆਲਰੇਡੀ, ਮੈਂ ਚੌਦਾਂ ਵਕੀਲ ਸੀ ਉਹਦਾ, ਤੇਰਾਂ ਵਕੀਲ ਪਹਿਲਾਂ ਬਦਲ ਚੁੱਕੇ ਸੀ, ਕਿਸੇ ਨੂੰ ਟਿਕਟ ਨਹੀਂ ਸੀ ਦਿੱਤਾ ਜਾਂਦਾ, ਕਿਸੇ ਨਾਲ ਕੁਛ, ਕਿਸੇ ਨਾਲ ਕੁਛ, ਕਈ ਸਾਰੀਆਂ ਕਾਰਨ ਹੁੰਦੇ ਸੀ। ਤੇ ਮੇਰੇ ਤੇ ਕੰਪਲੇਂਟ ਇਹ ਲਾਤੀ ਗਈ ਕਿ ਮੈਂ ਆਪਣੀ ਰਿਵਾਲਵਰ ਆਪਣੇ ਕਲਾਇੰਟ ਨੂੰ ਦਿੱਤੀ ਹੈ ਤੇ ਉਹਨੇ ਉਸ ਬੰਦੇ ਵੱਲ ਤਾਨ ਦਿੱਤੀ ਹੈ। ਮੈਂ ਕਿਹਾ ਜੀ ਪਹਿਲਾ ਕਾਨੂੰਨ ਤੇ ਇਹ ਕਹਿੰਦਾ ਕਿ preparation of crime is no crime, ਕਿ ਮੈਂ ਰਿਵਾਲਵਰ ਜੇ ਆਪਣੇ ਹੋਸਟ ਉਹਦੇ ਚ ਹੋਲਸਟਰ 'ਚ ਫੜੀ ਹੈ ਤੇ ਮੰਨ ਲਓ ਤਾਨੀ ਵੀ ਹੈ ਨਾ, ਜਾਂ ਮੈਂ ਇਹਨੂੰ ਦੇ ਕੇ ਵੀ ਉਹਨੇ ਤਾਨੀ ਹੈ, ਤੇ ਕਾਨੂੰਨ 'ਚ ਤਾਂ ਕੋਈ ਕਾਨੂੰਨ ਜੁਰਮ ਹੀ ਨਹੀਂ ਬਣਦਾ। ਹਾਂ, ਮੈਂ ਗੋਲੀ ਚਲਾ ਦਿੰਦਾ, ਚਾਹੇ ਉਹਨੂੰ ਨਾ ਲੱਗਦੀ, ਤਿੰਨ ਸੌ ਸੱਤ ਵੀ ਲੱਗ ਸਕਦੀ ਸੀ। ਨੰਬਰ ਇੱਕ। ਨੰਬਰ ਦੋ, ਜਿੱਥੇ ਵੀ ਮੈਂ ਉਹ ਤਾਨੀ ਹੈ, ਇਹਦਾ ਮਤਲਬ ਉੱਥੇ ਉਹ ਲਾਲਾ ਲਾਲਾ ਹੋਈ ਹੋਏਗੀ।
ਬਿਲਕੁਲ।
ਕਿਉਂਕਿ ਜਿਹੜਾ ਦੂਜਾ ਬੰਦਾ ਸੀ ਸ਼ਰਾਰਤੀ, ਉਹਦੀ ਪੁਲਿਸ ਚੱਲਦੀ ਸੀ, ਉਹਦੇ ਨਾਲ ਇੱਕ ਦੋ ਹੋਰ ਮਤਲਬ ਬੰਦੇ ਵੀ ਰਲੇ ਸੀ ਕਿ ਠੀਕ ਹੈ ਇਹਨੂੰ ਤੰਗ ਕਰੀਏ, ਜੇ ਡਰਾ ਦੀ ਅਗਲੀ ਵਾਰ ਤੋਂ ਆਵੇ ਨਾ। ਤੇ ਮੈਂ ਵੀ ਕਿਹਾ ਮੈਂ ਵੀ ਬਾਬੇ ਨਾਨਕ ਦਾ ਪੋਤਾ, ਇੰਨੀ ਛੇਤੀ ਤੇ ਮੈਂ ਵੀ ਨਹੀਂ ਡਰਦਾ।
ਖਾਲਸਾ ਕਾਲਜ ਦਾ ਪੜ੍ਹਿਆ, ਅੰਮ੍ਰਿਤਸਰ ਦਾ ਰਹਿਣ ਵਾਲਾ। ਤੇ ਮੈਂ ਕਿਹਾ ਕੋਈ ਗੱਲ ਨਹੀਂ ਭਾਜੀ, ਇੱਦਾਂ ਕਰੀਏ ਕਿ ਤੁਹਾਡੇ ਖੁਫੀਆ ਤੇ ਐਲਾਨੀਆ ਰਿਪੋਰਟ ਵਾਲੇ ਬੰਦੇ ਘੁੰਮਦੇ ਹੁੰਦੇ ਨਾ, ਜਿਹਨੂੰ ਆਪਾਂ ਚਿੱਟ ਕਪੜੀਏ ਕਹਿੰਦੇ ਆ, ਮੈਂ ਕਿਹਾ ਉਹ ਖੁਫੀਆ ਵਾਲੇ ਨੂੰ ਪੁੱਛੀਏ ਵੀ ਇੱਥੇ ਕੋਈ ਵਾਰਦਾਤ ਹੋਈ ਹੈ। ਤੇ ਪੁਲਿਸ ਨੂੰ ਜਾਣਾ ਪਿਆ ਮੇਰੇ ਨਾਲ, ਮੌਕੇ ਤੇ ਗਏ, ਉਹਨਾਂ ਨੇ ਹੌਲੀ ਜਿਹੀ ਕੰਨ 'ਚ ਪੁੱਛ ਲਿਆ ਵੀ ਤੁਹਾਡੇ ਨਾਲ ਕੋਈ ਵਾਰਦਾਤ ਹੋਈ ਹੈ ਕਿ ਨਹੀਂ ਹੋਈ, ਤੇ ਉਹ ਬੰਦਿਆਂ ਨੇ ਕਿਹਾ ਨਹੀਂ ਹੋਈ। ਮੈਂ ਕਿਹਾ ਜੀ ਇੱਦਾਂ ਕਰੋ, ਇੱਥੇ ਕੋਈ ਕੈਮਰਾ ਹੋਣਾ, ਕੈਮਰੇ 'ਚ ਪਤਾ ਕਰਾ ਲਓ। ਨਹੀਂ ਨਹੀਂ, ਯਹਾਂ ਪਰ ਕੈਮਰਾ ਕੋਈ ਨਹੀਂ ਲਗਾ ਹੁਆ। ਮੈਂ ਕੋਈ ਗੱਲ ਨਹੀਂ, ਤੁਹਾਡੇ ਨਹੀਂ ਨਾ ਲੱਗਾ, ਮੇਰੀ ਗੱਡੀ 'ਚ ਛੇ ਕੈਮਰੇ ਲੱਗੇ ਆ। ਮੇਰੀ ਗੱਡੀ ਤੇ ਤੁਸੀਂ ਅੱਗੋਂ ਲੰਘੋ, ਉਹਦੀ ਫੋਟੋ ਖਿੱਚ ਕੇ ਉਹਨੇ ਕਲਾਊਡ ਤੇ ਪਾ ਦੇਣੀ, ਮੈਨੂੰ ਪਤਾ ਲੱਗ ਜਾਣਾ ਕਿ ਇੰਸਪੈਕਟਰ ਅਸ਼ੋਕ ਕੁਮਾਰ ਜੀ ਇੱਥੋਂ ਲੰਘ ਕੇ ਗਏ ਨੇ। ਮੈਂ ਕਿਹਾ ਮੇਰੀ ਗੱਡੀ ਇੰਨੀ ਸੈਂਸਿਟਿਵ ਮੈਂ ਰੱਖੀ ਹੈ ਕਿਉਂਕਿ ਮੈਂ ਕੰਮ ਇਹੋ ਜਿਹੇ ਨੇ ਮੇਰੇ, ਮੈਂ ਪ੍ਰੋਟੈਕਟ ਉਹਨਾਂ ਨੂੰ ਕਰਨ ਜਾਂਦਾ ਜਿਨ੍ਹਾਂ ਨੂੰ ਤੁਸੀਂ ਧੱਕੇ ਨਾਲ ਫਸਾਇਆ। ਔਰ ਫਿਰ ਮੈਂ ਉਹਦੇ ਗੁੱਸੇ 'ਚ ਮੈਂ ਸਪੈਸੀਫਿਕ ਸਵਾਲ ਪੁੱਛਿਆ ਆਈਓ ਨੂੰ, ਮੈਂ ਕਿਹਾ ਕਿਆ ਕੋਈ ਤੇਰੇ ਕੋਲ ਸਬੂਤ ਹੈ, ਕਿਆ ਕੋਈ ਜਿਹੜੀਆਂ ਉਹਨੇ ਦੱਸਿਆ ਸੀ ਵੀ ਜਿਹੜੇ ਕਾਤਲ ਇੱਧਰ ਦੀ ਅੰਦਰ ਵੜੇ, ਕੋਈ ਵੈਪਨ ਰਿਕਵਰ ਨਹੀਂ ਹੋਇਆ? ਤੇ ਅਲਟੀਮੇਟਲੀ ਮੈਂ ਬੰਦਾ ਬਾਇੱਜ਼ਤ ਬਰੀ ਕਰਾਇਆ। ਹੁਣ ਉਹ ਪੁਲਿਸ ਵਾਲਿਆਂ ਤੇ ਜਿਨ੍ਹਾਂ ਨੇ ਉਹ ਗਲਤ ਪਰਚਾ ਕੀਤਾ ਸੀ, ਜਿਹੜੇ ਮੇਰੇ ਬੰਦੇ ਨੂੰ ਗਲਤ ਨੂੰ ਫਸਾਇਆ ਸੀ ਔਰ ਜਿਹੜੇ ਗਵਾਹ ਉਹਦੇ ਭੁਗਤੇ ਸੀ, ਸਾਰਿਆਂ ਦੇ ਉੱਤੇ ਮੈਂ ਕੈਪੀਟਲ ਪਨਿਸ਼ਮੈਂਟ ਦਾ ਕੇਸ ਪਾ ਰਿਹਾ ਤੇ ਮੁਆਵਜ਼ਾ ਲੈ ਰਿਹਾ। ਪਰ ਅਲਟੀਮੇਟਲੀ ਮੈਂ ਕਹੂੰਗਾ ਐਜ਼ ਅ ਟੂਰਿਸਟ ਜੇ ਮੈਂ ਗੱਲ ਕਰਾਂ ਤਾਂ ਵੀ himmachal, ਦੇਖੋ punjab 'ਚ ਐਂਟਰੀ ਵਾਲੇ ਤੁਹਾਡੇ ਕੋਲ ਕੋਈ ਟੋਲ ਟੈਕਸ ਨਹੀਂ ਲਿਆ ਜਾਂਦਾ punjab ਦਾ।
ਬਿਲਕੁਲ।
ਤੁਸੀਂ ਇੱਧਰੋਂ ਜਾਓ ਧਰਮਸ਼ਾਲਾ ਵਾਲੇ ਪਾਸੇ ਊਨੇ, ਇੱਧਰੋਂ ਜਾਓ ਆ ਟੱਪਦਿਆਂ ਸਾਰ ਆਪਣਾ ਪੰਜੌਰ, ਉੱਥੇ ਉਸੇ ਵੜਦਿਆਂ ਸਾਰ ਤੀਹ ਰੁਪਏ, ਪਚੱਤਰ ਰੁਪਏ, ਸੱਠ ਰੁਪਏ ਅਲੱਗ-ਅਲੱਗ himmachal ਦਾ ਟੋਲ ਹੈ। ਕਿਸ ਗੱਲ ਦਾ ਟੋਲ ਲੈਂਦੇ ਹੋ ਵੀ ਸਾਡੇ ਕੋਲੋਂ? ਅੰਦਰ ਵੜਨ ਦਾ, ਬਾਹਰ ਨਿਕਲਣ ਦਾ ਫੇਰ ਆ ਜਾਂਦਾ। ਠੀਕ ਹੈ, ਨੈਸ਼ਨਲ ਹਾਈਵੇ ਤੇ ਸੜਕ ਬਣਾਈ, ਉਹਦਾ ਟੋਲ ਹੈ, ਸਾਨੂੰ ਸਮਝ ਲੱਗਦੀ, ਅਸੀਂ punjab 'ਚ ਦਿੰਦੇ, ਪੂਰੇ ਇੰਡੀਆ 'ਚ ਦਿੰਦੇ ਹਾਂ।
ਬਿਲਕੁਲ ਬਿਲਕੁਲ।
ਪਰ himmachal ਵੜਨ ਦਾ ਟੋਲ, ਜੰਮੂ ਵੜਨ ਦਾ ਟੋਲ ਕਿਉਂ ਕਿਉਂ ਨਹੀਂ punjab ਸਾਡਾ ਟੋਲ ਲਾਉਂਦਾ himmachal ਦੀਆਂ ਤੇ ਜੰਮੂ ਦੀਆਂ ਨਾਨ ਪੰਜਾਬੀ ਗੱਡੀਆਂ ਤੇ ਕਿਉਂ ਨਹੀਂ ਲਾਉਂਦਾ ਫਿਰ? ਕਿਉਂ ਨਾ ਆਪਾਂ ਰੈਵਨਿਊ ਉਹਨਾਂ ਤੋਂ ਵੀ ਇਕੱਠਾ ਕਰੀਏ? ਉਹਨਾਂ ਨੂੰ ਇੱਧਰ ਆ ਕੇ ਆਪਣਾ ਘਰ ਕੋਠੀ ਲੈਣ ਦੀ ਇਜਾਜ਼ਤ ਹੈ, ਕਿਉਂ ਨਹੀਂ ਸਾਨੂੰ ਉੱਧਰ ਇਜਾਜ਼ਤ ਮਿਲਦੀ ਪਈ?
ਬਿਲਕੁਲ।
ਕਿਉਂ ਅੱਜ ਤੱਕ ਉਹ ਹੈ ਤੇ ਉਹ ਵੀ punjab ਸੀ, ਫਿਰ ਉਹਦੇ ਤੇ ਆਪਾਂ ਆਰਟੀਕਲ ਕਿਉਂ ਲਾ ਕੇ ਬੈਠੇ ਆ? ਸੋ ਇਹਨਾਂ ਚੀਜ਼ਾਂ ਦੇ ਧਿਆਨ ਰੱਖਣਾ ਪੈਣਾ। ਔਰ ਖਾਸ ਕਰਕੇ ਜਿਹੜੇ ਵਰਦੀਧਾਰੀ ਇਹੋ ਜਿਹੀ ਗੁੰਡਾਗਰਦੀ ਕਰਦੇ ਪਏ ਨੇ ਦੂਜੀਆਂ ਸਟੇਟਾਂ 'ਚ ਔਰ ਨਜਾਇਜ਼ ਟੂਰਿਸਟ ਨੂੰ ਤੰਗ ਕਰ ਰਹੇ ਨੇ, ਉਹ ਇਰਰਿਸਪੈਕਟਿਵ, ਉਹ ਥਾਣੇਦਾਰ ਹੈ, ਉਹ ਵਕੀਲ ਹੈ, ਉਹ ਜੱਜ ਹੈ, ਉਹ ਕੋਈ ਵੀ ਹੈ, ਤੇ ਫਿਰ ਇਹਦਾ ਮਤਲਬ ਰਿਸਕ ਵਧਾ ਰਹੇ ਹੋ ਤੁਸੀਂ, ਪਬਲਿਕ ਨਾ ਆਵੇ ਇਹਨਾਂ ਦੇ ਸ਼ਹਿਰਾਂ 'ਚ। ਤੇ ਜੇ ਮੈਂ ਵਾਅਦਾ ਕਰਦਾ, ਜਦੋਂ ਇਹ ਕੋਵਿਡ ਆਇਆ ਸੀ ਨਾ, ਜਦੋਂ ਰੱਬ ਨੇ ਮਾਰ ਮਾਰੀ ਸੀ, ਵੱਡੇ ਵੱਡਿਆਂ ਦੇ ਹੋਟਲ ਵਿਕ ਗਏ, ਵੱਡੇ ਵੱਡੇ ਭੀਖ ਮੰਗਣ ਤੇ ਆ ਗਏ। ਔਰ ਇਹ ਨੌਬਤ ਦੁਬਾਰਾ ਆ ਸਕਦੀ ਹੈ ਜੇ ਸਾਡੇ ਸਾਰੇ ਪੰਜਾਬੀ ਏਕਾ ਕਰ ਲੈਣ। ਨੱਬੇ ਪਰਸੈਂਟ ਤੇ punjab ਜਾਂਦਾ ਪਿਆ, ਪੰਜ ਸੱਤ ਪਰਸੈਂਟ ਗੁਜਰਾਤ, ਅਹਿਮਦਾਬਾਦ, ਇੱਧਰੋਂ ਬੰਬੇ ਬੂੰਬੇ ਇੱਧਰ ਆਉਂਦਾ, ਨਹੀਂ ਤਾਂ ਉਹਨਾਂ ਕੋਲ ਆਪਣੀਆਂ ਪਹਾੜੀਆਂ ਹੈਗੀਆਂ ਮਜ਼ੇ ਲੈਣ ਨੂੰ, ਇੱਥੇ ਕਰਨੀ ਕੁਛ ਨਹੀਂ ਆਉਂਦੇ।
ਬਿਲਕੁਲ।
ਸੋ ਇਹ ਚੀਜ਼ਾਂ ਅਲਟੀਮੇਟਲੀ ਰੋਂਗ ਮੈਸੇਜ ਦੇ ਰਹੀਆਂ ਨੇ। ਵਰਦੀ 'ਚ ਰਹਿ ਕੇ ਗੈਰ ਕਾਨੂੰਨੀ ਕੋਈ ਵੀ ਕੰਮ ਕਰਨਾ ਪਾਪ ਹੈ ਔਰ ਉਹਦੀ ਪਨਿਸ਼ਮੈਂਟ ਹੈਗੀ ਹੈ। ਉਹਦੇ 'ਚ ਮੈਂ ਸਮਰਥਨ ਨਹੀਂ ਕਰਦਾ ਕਿਸੇ ਵੀ ਵਰਦੀਧਾਰੀ ਦਾ ਕਿ ਉਹ ਇੱਦਾਂ ਦੀ ਹਰਕਤ ਕਰਕੇ ਕਿੱਦਾਂ ਆਪਣੇ ਆਪ ਦਾ ਬਚਾਅ ਮੰਨਦਾ ਹੈ। ਬੇਸ਼ ਬਹੁਤ ਗਲਤ ਹੈ। ਜਿਹੜਾ ਬੰਦਾ ਘਰੋਂ ਛੁੱਟੀ ਤੇ ਗਿਆ, ਉਹ ਰਿਲੈਕਸ ਹੋਣ ਗਿਆ, ਉਹ ਮਜ਼ੇ ਲੈਣ ਗਿਆ, ਵਾਦੀਆਂ ਵੇਖਣ ਗਿਆ, ਇਸ ਗਰਮੀ ਦੀ ਨੂੰ ਛੱਡ ਕੇ ਠੰਡੀ ਵਾਦੀਆਂ, ਤੇ ਉਹਨੂੰ ਉੱਥੇ ਸਗੋਂ ਸੁੱਖ ਦਾ ਅਹਿਸਾਸ ਦਿਓ ਤਾਂ ਕਿ ਟੂਰਿਜ਼ਮ ਵਧੇ, ਪਿਆਰ ਵਧੇ।
ਮੈਨੂੰ ਅੱਜ ਵੀ ਯਾਦ ਹੈ ਜਦੋਂ ਅਸੀਂ ਨਿੱਕੇ ਹੁੰਦੇ ਵੈਸ਼ਨੋ ਦੇਵੀ ਜਾਂਦੇ ਹੁੰਦੇ ਸੀ ਨਾ, ਉੱਥੇ ਲੋਕਾਂ ਦੇ ਘਰਾਂ 'ਚ ਰਹਿੰਦੇ ਸੀ ਤੇ ਤੁਰਨ ਲੱਗਿਆ ਪੰਜਾਹ ਰੁਪਏ ਸ਼ਗਨ ਪਾਉਣਾ, ਵੀਹ ਰੁਪਏ ਸ਼ਗਨ ਪਾਉਣਾ, ਉਹਨਾਂ ਨੇ ਇਹ ਨਹੀਂ ਕਹਿਣਾ ਵੀ ਤੁਸੀਂ ਕਿੰਨੇ ਪੈਸੇ ਦੇ ਕੇ ਚੱਲੇ ਜੇ।
ਹੂੰ ਜੀ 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 ਹੂੰ ਹੂੰ ਜੀ
ਅੱਜ ਕਮਰਸ਼ੀਅਲਾਈਜ਼ ਹੋ ਗਿਆ ਸਾਰਾ ਕੁਝ, ਇੰਨੇ ਕੁ ਹੋਟਲ ਖੁੱਲ੍ਹ ਗਏ ਨੇ ਕਿ এনवायरमेਂਟ ਦਾ ਨੁਕਸਾਨ। ਮੈਂ ਕਹਿੰਦਾ ਪਿੱਛੇ ਜਿਹੜੇ ਪਹਾੜ ਦੇ ਲੋਕਾਂ ਨੇ ਪਹਾੜਾਂ 'ਚ ਅੱਗ ਲਾਈ ਹੈ, ਹੁਣੇ ਇਹ ਧਰਮਸ਼ਾਲਾ ਵਾਲੇ ਪਾਸੇ, ਨੱਡੀ ਵਾਲੇ ਪਾਸੇ ਅੱਗ ਲਾਈ ਇਹਨਾਂ ਨੇ, ਕਿਉਂ ਨਹੀਂ ਅੱਜ ਤੱਕ ਫੜ ਕੇ ਅੰਦਰ ਦਿੱਤੇ?
ਹੂੰ ਜੀ ਜੀ ਹੂੰ
ਕਿਉਂ ਸ਼ਰੇਆਮ ਤੁਰੇ ਫਿਰਦੇ ਪਏ ਨੇ?
ਬਿਲਕੁਲ।
ਸੋ ਜਿਹੜੇ ਇਸ ਜਿਹੜਾ ਵੀ ਨਾਮ ਆਇਆ ਸੀ ਉਹ ਠਾਕੁਰ ਨੇ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਔਰ ਉਹਨੂੰ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ ਔਰ ਪਨਿਸ਼ਮੈਂਟ ਨੂੰ ਪਬਲਿਕ ਕਰਨਾ ਚਾਹੀਦਾ ਤਾਂ ਕਿ ਪਤਾ ਲੱਗੇ।
ਹੂੰ ਹੂੰ
ਦੇਖੋ, ਉਹ ਗਲਤ ਜਗ੍ਹਾ ਤੇ ਜੇ ਗੱਡੀ ਲੱਗ ਰਹੀ ਸੀ ਨਾ, ਉਹਦੀ ਫੋਟੋ ਖਿੱਚਦਾ, ਆਲੇ ਦੁਆਲੇ ਏਰੀਆ ਦੀ ਫੋਟੋ ਖਿੱਚਦਾ, ਨੋ ਪਾਰਕਿੰਗ ਦਿਖਾਉਂਦਾ, ਚਲਾਨ ਕੱਟਦਾ, ਅਗਲੇ ਦੇ ਹੱਥ ਫੜਾ ਦਿੰਦਾ। ਔਰ ਜੇ ਉਹ ਇਦਾਂ ਨਹੀਂ ਕਰ ਸਕਿਆ ਤੇ ਉਹਨੇ ਗੈਰ ਕਾਨੂੰਨੀ ਕੰਮ ਕੀਤਾ ਹੱਥਾਪਾਈ ਕਰਕੇ, ਤੇ ਉਹ ਪਨਿਸ਼ਮੈਂਟ ਦਾ ਅਧਿਕਾਰੀ ਹੈ।
ਹੂੰ ਇੱਥੇ ਮੈਂ ਗੱਲ ਕਹੂੰਗਾ, ਜਿਹੜੇ ਐਨ ਆਰ I ਪਰਿਵਾਰ ਸੀਗਾ ਉਸ ਦਾ ਜਿਹੜਾ ਕਿ ਖਮਿਆਜ਼ਾ, ਜਿਹਨੂੰ ਦੱਸ ਦਈਏ ਕੁਲਵਿੰਦਰ ਕੌਰ ਦੇ ਜਿਹੜੇ ਥੱਪੜ ਮਾਰਿਆ ਸੀ ਜਦੋਂ ਕਲ ਕੰਗਣਾ ਰਣੌਤ ਦੇ, ਉਸ ਨੂੰ ਲੈ ਕੇ ਕਹਿੰਦੇ ਵੀ ਤੁਸੀਂ ਸਾਡੇ ਉਹਦੇ ਥੱਪੜ ਮਾਰਿਆ, ਉਸ ਨੂੰ ਲੈ ਕੇ ਜਿਹੜੀ ਕਿ ਕੁੱਟਮਾਰ ਕੀਤੀ ਗਈ ਹੈ।
ਹਾਂਜੀ, ਜੀ, ਕੰਗਨਾ ਰਣੌਤ, ਹੂੰ
ਫਿਰ ਆਰਡਰ ਲਾਅ ਐਂਡ ਆਰਡਰ ਕੀ ਕਹਿੰਦਾ ਹੈ ਵੀ ਜੇ ਇਹੋ ਜਿਹੀ ਧਾਰਾਵਾਂ ਮਤਲਬ ਜਿਹੜੇ ਬੰਦਿਆਂ ਦੇ ਪੈ ਸਕਦੀ ਹੈ, ਮਤਲਬ ਕਾਰਵਾਈ ਹੋ ਸਕਦੀ ਇਸ ਉੱਤੇ?
ਬਿਲਕੁਲ ਹੋ ਸਕਦੀ ਹੈ ਜੀ।
ਹੂੰ
ਕੰਗਨਾ ਰਣੌਤ ਨੂੰ ਉਹਨੇ ਥੱਪੜ ਮਾਰਿਆ, ਆ ਕੇ ਕੁਲਵਿੰਦਰ ਕੌਰ ਨੂੰ ਪੁੱਛੋ ਨਾ ਜਾਂ ਉਹਦੀ ਸੀ I F S ਨੂੰ ਪੁੱਛੋ।
ਹੂੰ ਹੂੰ ਹੂੰ
ਮੈਂ ਜਾਣਾ ਤੇ ਇੱਥੇ ਜਾਂ ਤੁਸੀਂ ਜਾਂਦੇ ਹੋ, ਤੁਹਾਨੂੰ ਕੁੱਟਣ ਦਾ ਕੀ ਕੰਮ ਹੈ?
ਹੂੰ
Every Punjabi is not same, every Himachali is not same.
ਹੂੰ ਹੂੰ
ਚੰਗੇ ਲੋਕ ਉੱਥੇ ਵੀ ਨੇ, ਕਿਸੇ ਵੀ ਕੰਟਰੀ ਜਾਓ ਹਰ ਤਰ੍ਹਾਂ ਦੀ, ਹਰ ਸਮਾਜ, ਹਰ ਧਰਮ, ਹਰ ਤਰ੍ਹਾਂ ਦਾ ਲੋਕ ਹੈ। ਪਰ ਇਦਾਂ ਦੀ ਰੇਸਿਜ਼ਮ ਰੱਖਣਾ ਕਿ ਇਹ ਪੰਜਾਬੀ ਆਇਆ ਇਹਨਾਂ ਨੂੰ ਕੁੱਟਣਾ ਸ਼ੁਰੂ ਕਰ ਦਿਓ, ਇਹਦੀ ਗੱਡੀ ਭੰਨ ਦਿਓ, ਤੇ ਮੈਂ ਕਹਿੰਦਾ ਤੁਸੀਂ ਉੱਥੇ ਤੁਸੀਂ ਜਾ ਕੇ ਤੇ ਵੇਖੋ ਕਿਸੇ ਪਹਾੜੀ ਇਲਾਕੇ 'ਚ ਟੈਕਸੀ ਡਰਾਈਵਰ ਇੰਨੀ ਰਫ ਗੱਡੀ ਚਲਾਉਂਦੇ ਆ ਕਿ ਤੁਹਾਡੀ ਗੱਡੀ ਵੀ ਮਾਰ ਜਾਣਗੇ ਤੇ ਆ ਕੇ ਇਕੱਠੇ ਹੋ ਕੇ ਤੁਹਾਨੂੰ ਕੁੱਟਣ ਪੈ ਜਾਣਗੇ, ਉਲਟ ਤੁਹਾਡੇ ਤੇ ਪੈ ਜਾਣਗੇ, ਤੁਹਾਨੂੰ ਆਪਣਾ ਆਪ ਬਚਾਉਣਾ ਪੈਂਦਾ।
ਹੂੰ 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 ਮਤਲਬ ਉਲਟ ਸਾਡੇ ਤੇ ਹੀ ਪੈ ਜਾਣਗੇ, ਹੂੰ
ਸਭ ਤੋਂ ਜ਼ਿਆਦਾ ਗੰਦਗੀ ਚੱਲਦੀ ਹੈ ਜੰਮੂ ਕਸ਼ਮੀਰ 'ਚ, ਬਹੁਤ ਬੁਰਾ ਹਾਲ ਹੈ, ਖਾਸ ਕਰਕੇ ਵੈਸ਼ਨੋ ਦੇਵੀ ਧਾਰਮਿਕ ਸਥਾਨਾਂ ਤੇ।
ਹੂੰ ਹੂੰ
ਮਤਲਬ ਉੱਥੇ ਪ੍ਰਾਈਵੇਟ ਗੁੰਡੇ ਖਲੋਤੇ ਨੇ ਕਿ ਤੂੰ ਇਸ ਤੋਂ ਅੱਗੇ ਆਟੋ ਨਹੀਂ ਲੈ ਕੇ ਜਾਣਾ ਤਾਂ ਕਿ ਮਹਿੰਗਾ ਆਟੋ ਕਰਨਾ ਪਵੇ।
ਹੂੰ
ਪੁਲਿਸ ਚੁੱਪ ਬੈਠੀ ਹੈ, ਕਹਿੰਦੀ ਹਮ ਕਿਆ ਕਰੇ।
ਹੂੰ
ਸੋ ਅਲਟੀਮੇਟਲੀ ਮਾੜੇ ਪਾਸੇ ਜਾ ਰਹੇ ਅਸੀਂ ਔਰ ਇਹਨਾਂ ਚੀਜ਼ਾਂ ਦਾ ਐਡਮਿਨਿਸਟ੍ਰੇਸ਼ਨ ਨੂੰ ਹੀ ਸਖਤ ਤਰੀਕੇ ਨਾਲ ਇਹਦਾ ਲੈਣਾ ਪੈਣਾ ਸੰਗਿਆਨ ਔਰ ਉੱਤੇ ਕਾਰਵਾਈ ਕਰਨੀ ਪੈਣੀ ਹੈ, ਤਾਂ ਬਚਾਅ ਹੋਣਾ, ਨਹੀਂ ਤਾਂ ਦਿਨ ਔਖੇ ਹੁੰਦੇ ਜਾਣਗੇ।
ਹੂੰ ਸਰਕਾਰਾਂ ਨੂੰ ਕੀ ਕਹੋਗੇ? ਇੱਥੇ ਸਰਕਾਰਾਂ ਚੁੱਪ ਬੈਠੀਆਂ ਨੇ।
ਚੋਰ ਉਚੱਕਾ ਚੌਧਰੀ ਗੁੰਡੀ ਰਨ ਪ੍ਰਧਾਨ, ਤੇ ਕਿਸੇ ਸ਼ਹਿ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਭਾਜੀ।
ਹੂੰ ਹੂੰ
ਐਡਮਿਨਿਸਟ੍ਰੇਸ਼ਨ ਆਪਣਾ ਕੰਮ ਇਮਾਨਦਾਰੀ ਨਾਲ ਕਰ ਲਵੇ ਨਾ, ਬਿਨਾਂ ਬਾਇਸ ਹੋਇਆ ਕਰ ਲਵੇ, ਬਿਨਾਂ ਰਿਸ਼ਵਤ ਲਿਆ ਕਰ ਲਵੇ, ਤੁਸੀਂ ਗੁਰਦੁਆਰੇ ਮੰਦਿਰ ਦੇ ਬਾਹਰ ਚੱਪਲਾਂ ਚੁੱਕਣੀਆਂ ਵੀ ਤੁਹਾਨੂੰ ਔਖੀਆਂ ਲੱਗਣਗੀਆਂ।
ਹੂੰ ਹੂੰ ਜੀ
ਇੱਥੇ ਤੇ ਗੱਡੀਆਂ ਚੋਰੀ ਹੋ ਜਾਂਦੀਆਂ ਤੇ ਬੱਸਾਂ ਚੋਰੀ ਹੁੰਦੀਆਂ ਤੇ ਪਤਾ ਨਹੀਂ ਲੱਗਦਾ ਬੱਸ ਕਿੱਥੇ ਗਈ।
ਹੂੰ
ਸੋ ਕਿਤੇ ਨਾ ਕਿਤੇ ਤੇ ਕਮਜ਼ੋਰੀ, ਚੌਂਕੀਦਾਰ ਚੋਰ ਹੈ, ਇਹ ਕਲੀਅਰ ਗੱਲ ਕਹੂੰਗਾ, ਚੌਂਕੀਦਾਰ ਚੋਰ ਹੈ।
ਹੂੰ
ਹੁਣ ਕਿਹੜਾ ਚੌਂਕੀਦਾਰ ਹੈ, ਕਿਹੜਾ ਚੋਰ ਹੈ, ਇਹ ਸਭ ਨੂੰ ਅੰਦਰ ਖਾਤੇ ਪਤਾ ਹੈ। ਨਜਾਇਜ਼ ਬੰਦੇ ਜੇਲ੍ਹਾਂ 'ਚ ਬੈਠੇ ਨੇ, ਜਾਇਜ਼ ਬਾਹਰ ਘੁੰਮਦੇ ਪਏ ਨੇ, ਤੇ ਬੜਾ ਕੁਛ ਹੈ ਜੀ।
ਹੂੰ ਬਿਲਕੁਲ।
ਮਤਲਬ ਨਜਾਇਜ਼ ਤਰੀਕੇ ਨਾਲ ਜੇਲ੍ਹਾਂ 'ਚ ਬੈਠੇ ਨੇ ਤੇ ਜਿਨ੍ਹਾਂ ਨੇ ਜੁਰਮ ਕੀਤਾ ਉਹ ਸ਼ਰੇਆਮ ਘੁੰਮਦੇ ਪਏ ਨੇ।
ਹੂੰ
ਸਾਰਾ ਕੁਝ ਵਕਾਲਤ ਦੇ ਵਿੱਚ ਬਹੁਤ ਕੁਝ ਵੇਖ ਲਿਆ, ਫਿਰ ਵੀ ਕਹੂੰਗਾ ਕਿ ਐਡਮਿਨਿਸਟ੍ਰੇਸ਼ਨ ਅੱਜ ਵੀ ਸਟਰੋਂਗ ਹੋਣੀ ਚਾਹੀਦੀ ਹੈ।
ਹੂੰ
ਜਦ ਤੱਕ ਸਟਰੋਂਗ ਨਹੀਂ ਹੁੰਦੀ ਤਦ ਤੱਕ ਸੋਲੂਸ਼ਨ ਔਖਾ।
ਹੂੰ ਧੰਨਵਾਦ ਜੀ।